ਕਹਿੰਦੇ ਪਾਪਾ ਮੇਰੇ ਟ੍ਰੈਫਿਕ
ਟ੍ਰੈਫਿਕ 'ਚ?
ਮੈਂ ਅੰਕਲ ਇਦਾਂ ਇਹ ਥੋੜੀ ਕਿਹਾ ਕਿ ਮੈਨੂੰ ਛੱਡ ਦੋ ਕਿ ਮੇਰੇ ਡੈਡੀ ਪੁਲਿਸ 'ਚ ਨੇ।
ਨਹੀਂ, ਜੋ ਬੋਲਿਆ ਵੀ ਟ੍ਰੈਫਿਕ ਚ ਮੇਰੇ ਪਾਪਾ।
ਉਹਨਾਂ ਨੇ ਪੁੱਛਿਆ ਕਿ ਡੈਡੀ ਕੀ ਕਰਦੇ, ਤਾਂ ਮੈਂ ਤਾਂ ਅੰਕਲ ਦੱਸੂਗਾ ਹੀ।
ਹਾਂ ਹਾਂ ਬਿਲਕੁਲ ਠੀਕ ਹੈ।
ਅਸੀਂ ਇਹੀ ਹੈ।
ਲਓ ਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਵੇਲੇ ਆਪਾਂ ਹੈਗੇ ਆ ਦੋ ਸੌ ਫੁੱਟਾ ਰੋਡ, ਫੁੱਲਾਂਵਾਲ ਚੌਂਕ ਔਰ ਕੀ ਹੋਟਲ ਦੇ ਵਿਚਾਲੇ, ਔਰ ਗੱਡੀ ਦੀ ਕੰਡੀਸ਼ਨ ਦਿਖਾ ਸ ਮੈਂ ਕੈਮਰਾਮੈਨ ਨੂੰ ਕਹਾਂਗਾ ਵਧੀਆ ਤਰੀਕੇ ਨਾਲ ਦਿਖਾਵੇ ਕਿਸ ਤਰ੍ਹਾਂ ਗੱਡੀ ਦਾ ਪਿਛਲਾ ਸ਼ੌਕਰ ਔਰ ਟਾਇਰ ਐਕਸਲ ਕਿਸ ਤਰ੍ਹਾਂ ਟੁੱਟਿਆ। ਔਰ ਇੱਕ ਗੱਡੀ ਉਹ ਖੜੀ ਆ, ਉਹ ਵੀ ਗੱਡੀ ਮੈਂ ਕਹਾਂਗਾ ਕੈਮਰਾਮੈਨ ਨੂੰ ਵਧੀਆ ਤਰੀਕੇ ਨਾਲ ਦਿਖਾਵੇ ਕੀ ਕਾਰਨ ਹੈ। ਆਪਾਂ ਇਹਦੇ ਕਾਰਨਾਂ ਦਾ ਤੁਹਾਨੂੰ ਬਾਅਦ ਚ ਪਤਾ ਕਰਕੇ ਦੱਸਾਂਗੇ ਕੀ ਰੀਜ਼ਨ ਬਣਿਆ। ਇੱਥੋਂ ਦੇ ਬੰਦਿਆਂ ਨੂੰ, ਇੱਥੋਂ ਦੇ ਪੁਲਿਸ ਮੁਲਾਜ਼ਮਾਂ ਨੂੰ ਪੁੱਛਾਂਗੇ। ਆ ਗੱਡੀ ਦੀ ਹਾਲਤ ਦੇਖੋ, ਸਵੇਰ ਦਾ ਵਕਤ ਹੈ, ਦਿਨ ਦਾ ਟਾਈਮ ਹੈ। ਕਿੰਨੇ ਦੀ ਸਪੀਡ ਸੀ ਜੀ?
ਇੱਕ ਸੌ ਚਾਲੀ ਦੀ ਕਹਿ ਰਹੇ ਆ ਜੀ।
ਇੱਕ ਸੌ ਚਾਲੀ ਦੀ ਸਪੀਡ ਦੱਸੀ ਜਾ ਰਹੀ ਆ। ਦੋਸਤੋ, ਇੱਥੋਂ ਦੇ ਵਿ- ਭਰੋਸੇਯੋਗ ਸੂਤਰ ਦੱਸ ਰਹੇ ਆ, ਚਸ਼ਮਦੀਦ ਗਵਾਹ ਦੱਸ ਰਹੇ ਆ ਕਿ ਭਰੋਸੇ ਇੱਥੇ ਇੱਕ ਸੌ ਚਾਲੀ ਦੀ ਸਪੀਡ ਤੇ ਗੱਡੀ ਨੂੰ ਚਲਾਇਆ ਜਾ ਰਿਹਾ ਔਰ ਸਵੇਰ ਦਾ ਟਾਈਮ ਹੈ, ਲੋਕਾਂ ਦੇ ਅੰਦਰ
ਤਿੰਨ ਪਲਟੀਆਂ ਮਾਰ ਕੇ ਗੱਡੀ ਇੱਥੇ ਆਈ ਹੈ, ਤਿੰਨ ਪਲਟੀਆਂ ਮਾਰ ਕੇ।
ਤਿੰਨ ਪਲਟੀਆਂ?
ਤਿੰਨ ਪਲਟੀਆਂ ਮਾਰ।
ਇਹ ਆ ਕਿਧਰੋਂ ਰਹੀ ਸੀ ਜੀ ਗੱਡੀ?
ਬੈਕ ਤੋਂ ਰੇਸ ਲਾ ਰਹੇ ਸੀ ਦੋ ਜਵਾਕ।
ਡਿਵਾਈਡਰ ਤੋਂ ਪਲਟ ਕੇ ਗੱਡੀ
ਆਪਸ ਵਿੱਚ ਰੇਸ ਲਾ ਰਹੇ ਸੀ ਦੋ ਮੁੰਡੇ ਗੱਡੀਆਂ ਦੇ।
ਕਿੱਦਾਂ ਜੀ?
ਰੇਸ ਲਾ ਰਹੇ ਸੀ ਦੋ ਮੁੰਡੇ ਆਪਸ ਵਿੱਚ ਗੱਡੀਆਂ ਦੇ ਵਿੱਚ, ਤੇ ਉਹ ਗੱਡੀ ਨੂੰ ਹਿੱਟ ਕਰਕੇ ਗੱਡੀ ਪਲਟ ਗਈ ਤੇ ਉਹਦੇ ਵਿੱਚ ਮਾਰਿਆ ਉਹਨੂੰ ਲਿਆ ਕੇ। ਫਿਰ ਉਹਦੇ ਇੱਕ ਬੰਦਾ ਭੱਜ ਗਿਆ ਤੇ ਗੱਡੀ ਇੱਥੇ ਆ ਕੇ ਪਲਟ ਗਈ। ਸੋਲਾਂ ਸੋਲਾਂ ਸਤਾਰਾਂ ਸਾਲ ਦੇ ਜਵਾਕ ਨੇ। ਕੋਈ ਕਹਿੰਦਾ ਮੈਂ ਪੁਲਿਸ ਵਾਲੇ ਦਾ ਮੁੰਡਾ ਹੈ।
ਅੱਛਾ, ਲਓ ਜੀ ਦੋਸਤੋ, ਦੇਖੋ ਭਰੋ- ਜੋ ਇੱਥੋਂ ਦੀ ਪਬਲਿਕ ਦੱਸ ਰਹੀ ਆ ਉਹਦੇ ਹਿਸਾਬ ਨਾਲ ਸਰਕਾਰ ਨੇ ਕਾਨੂੰਨ ਬਣਾਇਆ ਕਿ ਨਾਬਾਲਗ ਬੱਚਿਆਂ ਨੂੰ ਗੱਡੀਆਂ ਨਹੀਂ ਦਿੱਤੀਆਂ ਜਾਣਗੀਆਂ। ਮੈਂ ਕੈਮਰਾਮੈਨ ਨੂੰ ਕਹਾਂਗਾ ਗੱਡੀ ਦਾ ਨੰਬਰ ਵੀ ਦਿਖਾਇਆ ਜਾਵੇ। ਆਹ ਦੇਖੋ ਬੱਚੇ, ਆਹ ਦੇਖੋ, ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚ ਚੁੱਕੇ ਆ। ਕਿਹੜੇ ਬੱਚੇ ਸੀ ਜੀ?
ਆਹ ਵਾਲਾ ਜੀ।
ਆਹ ਦੇਖੋ ਬੱਚਾ, ਆਹ ਦੇਖ, ਆਹ ਦੇਖੋ ਬੱਚਾ, ਮੁੱਛ ਮੁੱਛ ਨਹੀਂ, ਦਾੜੀ ਨਹੀਂ। ਆਹ ਦੇਖੋ, ਹਲਕੀਆਂ ਹਲਕੀਆਂ ਉਮਰਾਂ ਦੇ ਬੱਚੇ। बेटा, क्या नाम है आपका? चलानी नहीं आती है? आप गाड़ी में कौन था साथ में आपके?
चला रहा था, नहीं चला रहा।
ਦੇਖੋ, ਆ ਕੱਲੀ ਮੈਂ ਚਲਾ ਰਿਹਾ।
ਬੇਟਾ, ਤੁਸੀਂ ਚਲਾ ਰਹੇ ਸੀ ਗੱਡੀ? ਕੀ ਨਾਮ ਹੈ ਬੇਟਾ ਤੁਹਾਡਾ? ਬੇਟਾ, ਕੀ ਕਾਰਨ ਬਣਿਆ?
ਕੁਛ ਨਹੀਂ ਸੀਗਾ ਅੰਕਲ, ਗੱਡੀ ਮੇਰੀ
ਪਾਪਾ ਕਹਿੰਦਾ ਮੇਰਾ
ਕਹਿੰਦੇ ਪਾਪਾ ਮੇਰੇ ਟ੍ਰੈਫਿਕ
ਟ੍ਰੈਫਿਕ 'ਚ?
ਮੈਂ ਅੰਕਲ ਇਦਾਂ ਇਹ ਥੋੜੀ ਕਿਹਾ ਕਿ ਮੈਨੂੰ ਛੱਡ ਦੋ ਕਿ ਮੇਰੇ ਡੈਡੀ ਪੁਲਿਸ 'ਚ ਨੇ।
ਨਹੀਂ, ਜੋ ਬੋਲਿਆ ਵੀ ਟ੍ਰੈਫਿਕ ਚ ਮੇਰੇ ਪਾਪਾ।
ਉਹਨਾਂ ਨੇ ਪੁੱਛਿਆ ਕਿ ਡੈਡੀ ਕੀ ਕਰਦੇ, ਤਾਂ ਮੈਂ ਤਾਂ ਅੰਕਲ ਦੱਸੂਗਾ ਹੀ।
ਹਾਂ ਹਾਂ ਬਿਲਕੁਲ ਠੀਕ ਹੈ। ਬੇਟਾ, ਕੀ ਨਾਮ ਹੈ ਤੁਹਾਡੇ ਪਾਪਾ ਦਾ?
ਅਸੀਂ ਇਹੀ ਹੈ।
ਦੋਸਤੋ, ਤੁਸੀਂ ਦੇਖ ਸਕਦੇ ਹੋ ਪੁਲਿਸ ਮੁਲਾਜ਼ਮ ਔਰ ਟ੍ਰੈਫਿਕ ਵਾਲਿਆਂ ਦਾ ਮੁੰਡਾ। ਦੋਸਤੋ, ਬਹੁਤ ਵੱਡੀ ਗੱਲ ਆ ਕਿ ਸਰਕਾਰ ਦੇ ਕਾਨੂੰਨ ਬਣਾਏ ਹੋਏ ਆ ਕਿ ਅਗਰ ਨਾਬਾਲਗ ਬੱਚਾ ਨਾਬਾਲਗ ਬੱਚਾ ਅਗਰ ਫੜਿਆ ਜਾਂਦਾ ਤਾਂ।
ਪੱਚੀ ਹਜ਼ਾਰ ਰੁਪਇਆ ਜੁਰਮਾਨਾ, ਤਿੰਨ ਸਾਲ ਦੀ ਸਜ਼ਾ। ਆ ਦੇਖੋ, ਮੁਲਾਜ਼ਮਾਂ ਨੇ ਮੁੰਡਾ ਬਿਠਾ ਲਿਆ। ਬਹੁਤ ਵਧੀਆ ਗੱਲ ਹੈ। ਨੰਬਰ ਕਿੰਨਾ? ਅਠੱਤਰ ਅਠਤਾਲੀ ਨੰਬਰ ਪੀਸੀਆਰ। ਬਿਲਕੁਲ। ਆ ਮੁੰਡੇ ਜਾ ਰਹੇ ਆ। ਕਿੱਥੇ ਜਾ ਰਹੇ ਹੋ ਭਾਜੀ ਤੁਸੀਂ? ਕਿਹੜੀ ਚੌਂਕੀ ਭਾਜੀ? ਆ ਜਿਹੜੀ ਪਿੱਛੇ ਆ। ਠੀਕ ਹੈ ਜੀ, ਠੀਕ ਹੈ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਸਰਕਾਰ ਨੇ ਕਾਨੂੰਨ ਬਣਾਇਆ ਵੀ ਪੱਚੀ ਹਜ਼ਾਰ ਰੁਪਏ ਜੁਰਮਾਨਾ, ਤਿੰਨ ਸਾਲ ਦੀ ਸਜ਼ਾ ਉਸ ਬੰਦੇ ਨੂੰ ਦਿੱਤੀ ਜਾਊਗੀ ਜਿਹਦੀ ਗੱਡੀ ਆ। ਔਰ ਇੱਥੇ ਪੁਲਿਸ ਮੁਲਾਜ਼ਮ ਦਾ ਮੁੰਡਾ, ਟ੍ਰੈਫਿਕ ਮੁਲਾਜ਼ਮ ਦਾ ਮੁੰਡਾ ਔਰ ਓਵਰ ਸਪੀਡ, ਉਹ ਆਪ ਮੰਨ ਕੇ ਗਿਆ, ਔਨ ਮਾਈਕ ਕੈਮਰੇ 'ਚ ਮੰਨਿਆ ਕਿ ਮੇਰੀ ਗੱਡੀ ਓਵਰ ਸਪੀਡ ਸੀ। ਦੋਸਤੋ, ਇਹ ਸੜਕ, ਮੈਂ ਪੁੱਛਦਾ ਸਮਾਜ ਨੂੰ, ਮੈਂ ਪੁੱਛਦਾ ਪ੍ਰਸ਼ਾਸਨ ਨੂੰ ਕਿ ਇਹ ਸੜਕ ਸੜਕਾਂ ਤੇ ਰੇਸ ਲਾਉਣ ਵਾਲੀ ਸੜਕ ਹੈ? ਇਹ ਇੱਥੇ ਦੀ ਆਵਾਜਾਈ ਆ। ਇੱਥੇ ਕੋਈ ਜਾਨੀ ਨੁਕਸਾਨ ਹੋਇਆ ਜੀ?
ਨੁਕਸਾਨ ਤੋਂ ਬਚਾ ਬਚਾ ਹੋ ਗਿਆ, ਜਾਨੀ ਨੁਕਸਾਨ ਤੋਂ।
ਜਾਨੀ ਨੁਕਸਾਨ ਤੋਂ ਬਚਾਅ ਹੋਇਆ।
ਬਚਾ ਹੋਇਆ ਜੀ, ਗੱਡੀਆਂ ਦਾ ਨੁਕਸਾਨ ਹੈ।
ਦੋਸਤੋ, ਗੱਡੀਆਂ ਦਾ ਨੁਕਸਾਨ ਹੋਇਆ ਲੇਕਿਨ ਜਾਨੀ ਨੁਕਸਾਨ ਨਹੀਂ ਹੋਇਆ। ਮੰਨ ਕੇ ਚੱਲੋ ਜਾਨੀ ਨੁਕਸਾਨ ਹੁੰਦਾ ਤਾਂ ਦੱਸੋ ਕਾਨੂੰਨ ਕੀ ਕੀ ਕਰਦਾ? ਔਰ ਹੁਣ ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿੱਦਾਂ ਉਹ ਪੁਲਿਸ ਮੁਲਾਜ਼ਮ ਦਾ ਬੇਟਾ ਔਰ ਪੁਲਿਸ ਤਫਤੀਸ਼ ਕਰ ਰਹੀ ਆ, ਇਹਨੂੰ ਰਿਲੈਕਸੇਸ਼ਨ ਦਿੱਤੀ ਜਾਊਗੀ। ਕਾਨੂੰਨ ਬਣਦੇ ਜ਼ਰੂਰ ਨੇ ਲੇਕਿਨ ਉਹਨੂੰ ਤੋੜਨ ਦੇ ਵਿੱਚ ਸਾਡੇ ਮੁਲਾਜ਼ਮ, ਪੁਲਿਸ ਮੁਲਾਜ਼ਮ ਬਹੁਤ ਕੋਆਪਰੇਟ ਕਰਦੇ ਆ ਆਪਣੇ ਬੰਦਿਆਂ ਨੂੰ, ਜਿਨ੍ਹਾਂ ਦੇ ਬੱਚੇ ਓਵਰ ਸਪੀਡ ਗੱਡੀਆਂ ਚਲਾਉਂਦੇ ਆ, ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖੇਡਦੇ ਆ। ਆ ਦੇਖੋ, ਡਿਵਾਈਡਰ ਕ੍ਰਾਸ ਕਰਕੇ ਗੱਡੀ ਇੱਥੇ ਆਈ ਆ। ਆਹ ਦੇਖੋ, ਆਹ ਦੇਖੋ, ਆਹ ਗੱਡੀ ਕ੍ਰਾਸ ਕਰਕੇ ਆਈ ਆ। ਵੋਕਸਵੈਗਨ ਗੱਡੀ ਆ। ਗੱਡੀ ਦੀ ਨੰਬਰ ਪਲੇਟ ਵੀ ਮੈਨੂੰ ਲੱਗਦਾ ਉਤਾਰ ਕੇ ਲੈ ਗਏ। ਨਾ ਨਾ ਨਾ, ਤੂੰ ਨਾ ਛੇੜ, ਤੂੰ ਨਾ ਛੇੜ। ਗੱਡੀ ਦੀ ਨੰਬਰ ਪਲੇਟ ਵੀ ਨਹੀਂ ਹੈ। ਵੋਕਸਵੈਗਨ ਗੱਡੀ ਆ। ਔਰ ਡਿਵਾਈਡਰ ਦਿਖਾਊਂ ਮੈਂ, ਕੈਮਰਾਮੈਨ ਨੂੰ ਕਹਾਂਗਾ ਵਧੀਆ ਤਰੀਕੇ ਨਾਲ ਦਿਖਾਵੇ। ਔਰ ਇਹ ਲਾਪਰਵਾਹੀਆਂ ਸ਼ਾਹੂਕਾਰਾਂ ਦੇ, ਵੱਡੇ ਅਫਸਰਾਂ ਦੇ ਰਈਸਜ਼ਾਦੇ, ਬਿਗੜੀ ਹੋਈ ਔਲਾਦ ਜਿਹੜੀ ਲੋਕਾਂ ਦੀ ਜ਼ਿੰਦਗੀਆਂ ਨਾਲ ਖੇਡਦੀ ਆ।
ਤੇ ਹਾਈ ਸਿਕਿਉਰਿਟੀ ਨੰਬਰ ਪਲੇਟ ਨਹੀਂ ਲੱਗੇ, ਪਿੱਛੇ ਆ ਕੇ ਦੇਖੋ, ਹਾਈ ਸਿਕਿਉਰਿਟੀ ਕੁਛ ਨਹੀਂ।
ਕਾਨੂੰਨ ਨੂੰ ਛਿੱਕੇ ਟੰਗਣਾ ਸਰਕਾਰ ਦੇ ਮੁਲਾਜ਼ਮਾਂ ਦੇ ਬੱਚਿਆਂ ਦੀ ਫਿਤਰਤ ਬਣ ਚੁੱਕੀ ਆ। ਦੇਖੋ ਗੱਡੀ ਦਾ ਹਾਲ। ਗੱਡੀ ਕਹਿੰਦੇ ਲੋਕ ਦੱਸਦੇ ਆ ਕਿ ਤਿੰਨ ਪਲਟੀਆਂ ਖਾ ਕੇ ਆਈ ਆ। ਅਗਰ ਇੱਥੇ ਕੋਈ ਜਾਨੀ ਨੁਕਸਾਨ ਹੁੰਦਾ। ਆਹ ਦੇਖੋ, ਗੱਡੀ ਪਲਟੀਆਂ ਖਾਧੀਆਂ। ਸਤਾਸੀ ਅਠੱਤਰ ਬੀ ਬੀ ਦਸ ਐਫ ਕਿਊ।
ਨੰਬਰ ਪਲੇਟ ਸਰਕਾਰੀ ਨਹੀਂ ਹੈਗੀ।
ਔਰ ਪ੍ਰਾਈਵੇਟ ਨੰਬਰ ਪਲੇਟ ਹੈ, ਇਹਨੂੰ ਕੋਈ ਪਿੰਨਾਂ ਨਹੀਂ ਲੱਗੀਆਂ ਹੋਈਆਂ, ਕੋਈ ਨੰਬਰ ਮੋਨੋਗ੍ਰਾਮ ਨਹੀਂ ਲੱਗਾ ਹੋਇਆ।
ਅੱਗੇ ਪੁਲਿਸ ਵਾਲੇ ਸਟਿੱਕਰ ਲਾਇਆ।
ਔਰ ਪੁਲਿਸ ਵਾਲਿਆਂ ਦਾ ਸਟਿੱਕਰ ਲਗਾ ਕੇ ਹਰ ਚੌਕਾਂ ਦੇ ਵਿੱਚ ਦਬਕੇ ਮਾਰਨੇ, ਓਵਰ ਸਪੀਡ ਗੱਡੀਆਂ ਚਲਾਉਣੀਆਂ, ਅਗਰ ਕੋਈ ਰੋਕੇ ਤਾਂ ਆਪਣੇ ਪਿਓ ਦੀ, ਆਪਣੇ ਰਿਸ਼ਤੇਦਾਰ ਦੀ ਹੈਂਕੜਬਾਜੀ ਦੱਸਣਾ।
ਏਅਰ ਬੈਗ ਇੱਕ ਸੌ ਚਾਲੀ
ਇਹ ਸਾਡੇ ਲੁਧਿਆਣੇ ਦੇ ਵਿੱਚ ਰਈਸਜ਼ਾਦੇ, ਵੱਡੇ ਵੱਡੇ ਅਫਸਰਾਂ ਦੇ ਬੱਚੇ ਆਹ ਕੰਮ ਕਰਦੇ ਆ। ਅਗਰ ਇੱਥੇ ਕੋਈ ਬੰਦਾ ਮਰਦਾ ਤਾਂ ਉਹਦਾ ਕੌਣ ਜ਼ਿੰਮੇਵਾਰ ਆ? ਮੇਰਾ ਸਵਾਲ ਆ ਵੀਡੀਓ ਨੂੰ ਦੇਖਣ ਵਾਲਿਆਂ ਨੂੰ। ਮੈਂ ਤੁਹਾਨੂੰ ਸਾਰਿਆਂ ਨੂੰ ਕਹੂੰਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਮੈਨੂੰ ਜਵਾਬ ਦਿਓ ਕਿ ਅਗਰ ਇਹਦੇ ਵਿੱਚ ਕੋਈ ਜਾਨੀ ਨੁਕਸਾਨ ਹੁੰਦਾ ਤਾਂ ਉਹਦਾ ਕੌਣ ਜ਼ਿੰਮੇਵਾਰ ਸੀ? ਇਹ ਲਿਆ, ਮੈਨੂੰ ਕਮੈਂਟਸ ਦੇ ਵਿੱਚ ਤੁਹਾਡੇ ਇੰਤਜ਼ਾਰ ਰਹੇਗਾ। ਦੋਸਤੋ, ਬਹੁਤ ਗਲਤ ਕੰਮ ਹੋਇਆ। ਸਵੇਰ ਦਾ ਵਕਤ, ਰਸ਼ ਵਾਲਾ ਏਰੀਆ ਔਰ ਸਵੇਰੇ ਲੋਕਾਂ ਦਾ ਡਿਊਟੀਆਂ ਤੇ ਜਾਣਾ, ਬਿਜ਼ਨਸਾਂ ਤੇ ਜਾਣਾ, ਡਿਊ ਕਾਲਜਾਂ ਸਕੂਲਾਂ ਨੂੰ ਜਾਣਾ ਔਰ ਬੱਚੇ।
ਥੋੜ੍ਹੇ ਦਿਨ ਪਹਿਲੇ ਮੇਰੇ ਬੇਟੇ ਦਾ ਇੱਥੇ ਐਕਸੀਡੈਂਟ ਹੋਇਆ ਜੀ। ਮਤਲਬ ਉਹ ਦੀਪ ਹਸਪੀਟਲ ਦੇ ਵਿੱਚ ਉਹਦੇ ਲੱਤ ਦਾ ਆਪਰੇਟ ਹੋਇਆ ਵਾ। ਦੇਖੋ, ਕਾਰ ਵਾਲਾ ਦਾ ਮਾਰ ਕੇ ਨਿਕਲ ਗਿਆ, ਉਹ ਵੀ ਰੇਸਿੰਗ ਕਰ ਰਹੇ ਸੀ, ਬਟ ਨੁਕਸਾਨ ਕਿਹਦਾ ਹੈ? ਮੇਰੇ ਬੇਟੇ ਦਾ। ਬੋਰਡ ਦੇ ਪੇਪਰ ਚੱਲਦੇ ਪਏ ਦਸਵੀਂ ਦੇ। ਅਸੀਂ ਚੱਕ ਕੇ ਹੁਣ ਪੇਪਰ ਦਵਾ ਕੇ ਲੈ ਕੇ ਜਾ ਰਹੇ ਹਾਂ ਵੀਲ ਚੇਅਰ ਤੇ, ਬਟ ਕਾਰ ਵਾਲਿਆਂ ਨੂੰ ਕੋਈ ਨਹੀਂ, ਉਹ ਮਾਰ ਕੇ ਫਿਰ ਨਿਕਲ ਜਾਂਦੇ ਆ। ਬਟ ਦੇਖੋ, ਪਬਲਿਕ ਪਲੇਸ ਹੈ, ਰੋਡ ਚੱਲਦੀ ਹੈ, ਬਟ ਚਾਹੀਦਾ ਉਹਨਾਂ ਨੂੰ ਵੀ ਥੋੜ੍ਹਾ ਸਲੋ ਚੱਲਣ। ਬਟ ਉਹਨਾਂ ਨੂੰ ਵੱਡੇ ਵੱਡੇ ਘਰ ਦੇ ਬੱਚੇ ਹੁੰਦੇ ਜੀ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈ ਕਿਸੇ ਦਾ ਕੁਛ ਗਿਆ। ਬਟ ਦੇਖੋ, ਨੁਕਸਾਨ ਕਿਹਦਾ ਹੈ? ਮੇਰੇ ਬੇਟੇ ਦਾ। ਬੇਟੇ ਦਾ ਪਲਸਤਰ ਹੋਇਆ, ਆਪਰੇਟ ਹੋਇਆ, ਸਰਜਰੀ ਹੋਈ ਪੈਰ ਦੇ।
ਤੁਸੀਂ ਉਹ ਬੰਦਾ ਫੜਿਆ?
ਨਿਕਲ ਗਏ ਜੀ, ਅੰਤ ਤੋਂ ਪਤਾ ਨਹੀਂ ਲੱਗਿਆ। ਦਾਰੂ ਪੀਤੀ ਹੋਈ ਸੀ, ਤੇਜ਼ ਰੇਸਾਂ ਲਾ ਰਹੇ ਸੀ, ਬੰਦੇ ਨਿਕਲ ਗਏ। ਫਿਰ ਮੇਰੇ ਬੇਟੇ ਦਾ ਆਪਰੇਟ ਹੋਇਆ ਜੀ ਦੀਪ ਹਸਪੀਟਲ ਦੇ ਵਿੱਚ। ਹੁਣ ਅੱਜ ਉਹਦਾ ਪੇਪਰ ਸੀ ਇੰਗਲਿਸ਼ ਦੇ, ਚੱਕ ਕੇ ਲੈ ਕੇ ਗਿਆ ਕਾਰ ਤੇ ਵੀਲ ਚੇਅਰ ਬਿਠਾ ਕੇ ਅਸੀਂ ਪੇਪਰ ਦਵਾ ਰਹੇ ਹਾਂ, ਪਰ ਦਿੱਕਤ ਕਿੰਨੀ ਆ ਰਹੀ ਦੇਖੋ ਬੇਟੇ ਮੇਰੇ ਨੂੰ।
ਕੀ ਸ਼ੁਭ ਨਾਮ ਤੁਹਾਡਾ?
ਅਮਰਜੀਤ ਸਿੰਘ ਹੈ।
ਤੁਹਾਡੇ ਬੇਟੇ ਦਾ ਨਾਮ?
ਜਸਕੀਰਤ ਸਿੰਘ।
ਵਾ- ਕਿੱਥੇ ਵਾਰਦਾਤ ਹੋਈ ਸੀ?
ਅਹ ਐਸੇ ਰੋਡ ਤੇ ਹੋਈ ਸੀ, ਪਿਛਲੇ ਪਾਸੇ ਸੀ, ਇਹਦੇ ਪਰਲੇ ਪਾਸੇ ਰੋਡ ਤੇ।
ਦੋਸਤੋ, ਭਾਈ ਸਾਹਿਬ ਨੇ ਤੁਹਾਨੂੰ ਸਾਰਾ ਕੁਝ ਦੱਸਿਆ। ਹੁਣ ਇਸ ਕੇਸ ਦੇ ਵਿੱਚ ਕੌਣ ਜ਼ਿੰਮੇਵਾਰ ਹੈ? ਜਿੱਥੇ ਤੱਕ ਅਗਰ ਹਾਲਾਤੇ ਪੰਜਾਬ ਦੀ ਟੀਮ ਨੂੰ ਕੋਈ ਪੁੱਛੇ ਤਾਂ ਬਿਗੜੀ ਹੋਈ ਔਲਾਦ ਦੇ ਮਾਪੇ ਜ਼ਿੰਮੇਵਾਰ ਆ, ਜਿਹੜੇ ਛੋਟੀਆਂ ਉਮਰਾਂ ਦੇ ਵਿੱਚ ਬੱਚਿਆਂ ਨੂੰ ਗੱਡੀਆਂ ਦਿੰਦੇ ਆ ਔਰ ਉੱਪਰ ਆਪਣੇ ਬ- ਜੁਰਤ ਦਾ ਸਟਿੱਕਰ ਲਗਾ ਕੇ ਕਿ ਪੁੱਤ ਕੋਈ ਗੱਲ ਨਹੀਂ, ਤੂੰ ਕਰ ਜੋ ਕਰਨਾ ਆ, ਸਟਿੱਕਰ ਲਾ ਲੈ, ਜੇ ਕੋਈ ਰੋਕੂਗਾ ਮੇਰੀ ਗੱਲ ਕਰਾ ਦੀ। ਦੋਸਤੋ, ਮਾਪੇ ਸ਼ਹਿ ਦਿੰਦੇ ਆ ਬੱਚਿਆਂ ਨੂੰ। ਮੈਂ ਕਾਨੂੰਨ ਅੱਗੇ, ਪ੍ਰਸ਼ਾਸਨ ਅੱਗੇ ਜ਼ਰੂਰ ਅਪੀਲ ਕਰੂੰਗਾ ਕਿ ਇਸ ਗੱਡੀ ਦੇ ਜਿਹੜੇ ਵੀ ਵਾਰਸ ਹੈ, ਉਹਨਾਂ ਦੇ ਖਿਲਾਫ, ਆ ਸਟਿੱਕਰ ਜਿਹਨੇ ਵੀ ਲਗਾਇਆ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਅਗਰ ਕਾਨੂੰਨ, ਪੁਲਿਸ ਕਾਨੂੰਨ ਵੇਚਦੀ ਆ, ਥਾਣਿਆਂ ਦੇ ਵਿੱਚ ਸਮਝੌਤੇ ਕਰਾ ਦਿੰਦੀ ਆ ਡਰਾ ਧਮਕਾ ਕੇ। ਮੇਰੇ ਕੋਲ ਪੰਜਾਬ ਲੈਵਲ ਦੇ ਕੇਸ ਆਉਂਦੇ ਆ, ਪੁਲਿਸ ਦੇ ਆਈਓ ਤਫਤੀਸ਼ੀ ਅਫਸਰ ਲੋਕਾਂ ਦੇ ਡਰਾ ਧਮਕਾ ਕੇ ਸਮਝੌਤੇ ਕਰਾ ਦਿੰਦੇ ਆ। ਅੱਜ ਅਦਾਲਤਾਂ ਦੇ ਵਿੱਚ ਤੈਨੂੰ ਗੇੜੇ ਕੱਢਣੇ ਪੈਣਗੇ, ਤੈਨੂੰ ਗਵਾਹੀਆਂ ਦੇਣੀਆਂ ਪੈਣਗੀਆਂ, ਤੇਰਾ ਪੈਸਾ ਲੱਗੂਗਾ, ਤੇਰਾ ਟਾਈਮ ਵੇਸਟ ਹੋਊਗਾ। ਦੋਸਤੋ, ਇਮੋਸ਼ਨਲੀ ਬਲੈਕਮੇਲ ਕਰਕੇ ਆਈਓ ਤਫਤੀਸ਼ੀ ਅਫਸਰ ਬਲੈਕਮੇਲ ਕਰਕੇ ਪੁਲਿਸ ਦੇ ਬੰਦਿਆਂ ਦੇ ਸਮਝੌਤੇ ਕਰਾ ਦਿੰਦੇ ਆ। ਔਰ ਆ ਤੁਸੀਂ ਦੇਖ ਸਕਦੇ ਹੋ, ਅੱਜ ਉਹਦਾ ਰਿਜ਼ਲਟ ਆਏ ਗੱਡੀ। ਅੱਜ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਆ ਭਾਈ ਸਾਹਿਬ ਨੇ ਜਿਹੜੀ ਗੱਲ ਕਹੀ ਹੈ, ਇਹ ਆਪਣੀ ਇਹਨਾਂ ਨੇ ਹੱਡ ਬੀਤੀ ਦੱਸੀ ਹੈ। ਔਰ ਕੁਝ ਕਿੰਨੇ ਦਿਨ ਪਹਿਲੀ ਗੱਲ ਹੈ ਜੀ?
ਦਸ ਬਾਰਾਂ ਦਿਨ ਹੋਏ ਜੀ।
ਬਾਰਾਂ ਦਿਨ ਪਹਿਲਾਂ ਬੱਚੇ ਦਾ ਐਕਸੀਡੈਂਟ ਹੋਇਆ, ਕੋਈ ਅਣਪਛਾਤਾ ਬੰਦਾ ਗੱਡੀ ਨੂੰ ਚੋਟ ਕਰਕੇ ਚਲਾ ਗਿਆ ਔਰ ਬੱਚੇ ਦੀ ਲੱਤਾਂ ਟੁੱਟ ਗਈਆਂ। ਬੱਚੇ ਦਾ ਜੋ ਆਪਰੇਸ਼ਨ ਹੈ ਔਰ ਬੱਚੇ ਦੀ ਪੜ੍ਹਾਈ ਪਿੱਛੇ ਚਲੀ ਗਈ। ਸਾਡੇ ਦੇਸ਼ ਦਾ ਕਿੰਨਾ ਨੁਕਸਾਨ ਹੋਇਆ।
ਬੋਰਡ ਦੇ ਪੇਪਰ ਆ, ਕੁਛ ਨਹੀਂ ਬੁਲਾ ਬੋਰਡ ਦੇ ਪੇਪਰ ਕੁਛ ਨਹੀਂ।
ਅਗਰ ਉਹ ਬੱਚਾ ਵੱਡਾ ਹੋ ਕੇ ਪੜ੍ਹ ਲਿਖ ਕੇ ਕੋਈ ਗਵਰਨਰ ਲੱਗਦਾ, ਕੋਈ ਸੀਪੀ ਲੱਗਦਾ, ਕੋਈ ਡੀਸੀ ਲੱਗਦਾ, ਅੱਜ ਉਸ ਬੱਚੇ ਦੀ ਪੜ੍ਹਾਈ 'ਚ ਬ੍ਰੇਕ ਆ ਗਈ। ਕੌਣ ਜ਼ਿੰਮੇਵਾਰ ਹੈ ਇਸ ਬੱਚੇ ਦੀ, ਇਹਨਾਂ ਦੇ ਬੱਚੇ ਦੀ ਪੜ੍ਹਾਈ ਨੂੰ ਬ੍ਰੇਕ ਹੋਣ ਦੇ ਵਿੱਚ, ਐਕਸੀਡੈਂਟ ਹੋਣ ਦੇ ਵਿੱਚ, ਉਹਦਾ ਫਿਜ਼ੀਕਲੀ ਨੁਕਸਾਨ ਹੋਣ ਦੇ ਵਿੱਚ? ਤੁਹਾਡਾ ਪੈਸੇ ਵੱਲੋਂ ਕਿੰਨਾ ਖਰਚਾ ਆ ਗਿਆ?
ਪੈਸਾ ਸਰ ਸਾਡਾ ਲੱਗ ਗਿਆ ਸੱਤਰ ਅੱਸੀ ਹਜ਼ਾਰ ਰੁਪਏ ਲੱਗ ਗਿਆ।
ਆ ਦੂਜੀ ਗੱਡੀ ਵਾਲਾ ਮੈਨੂੰ ਬਿਆਨ ਲਓ ਜੀ, ਬੱਚੇ ਦੀ।
ਆ ਜਾਓ ਜੀ, ਆ ਗਿਆ। ਸੱਤਰ ਅੱਸੀ ਹਜ਼ਾਰ ਰੁਪਏ ਲੱਗ ਗਿਆ ਜੀ। ਦੀਪ ਹਸਪੀਟਲ ਦੇ ਵਿੱਚ ਆਪਰੇਟ ਹੋਇਆ ਵਾ, ਬਟ ਲਾਇਆ ਅਸੀਂ ਕੀ ਕਰੀਏ, ਜਿਹੜਾ ਮਾਰ ਕੇ ਨਿਕਲ ਗਿਆ ਅਗਲਾ, ਦਾਰੂ ਪੀਤੀ ਚ ਉਹਨਾਂ ਦੇ, ਸਾਨੂੰ ਉੱਥੋਂ ਪਤਾ ਲੱਗਿਆ।
ਜਿਹੜੇ ਕਾਨੂੰਨ ਬਣਾਏ ਆ ਸਰਕਾਰ ਨੇ ਵੀ ਪੱਚੀ ਹਜ਼ਾਰ ਰੁਪਏ ਜੁਰਮਾਨਾ, ਤਿੰਨ ਸਾਲ ਦੀ ਸਜ਼ਾ, ਲਾਇਸੈਂਸ ਸਸਪੈਂਡ ਹੋਊਗਾ, ਮਾਂ-ਬਾਪ ਨੂੰ ਸਜ਼ਾ ਹੋਊਗੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਕਾਨੂੰਨ ਕਾਹਦੇ ਆ? ਤੁਹਾਡੇ ਸਾਹਮਣੇ ਨੰਬਰ ਪਲੇਟ ਲੱਗੀ ਹੈ, ਨੰਬਰ ਪਲੇਟ ਨਹੀਂ, ਉੱਪਰ ਪੁਲਿਸ ਵਾਲਾ ਸਟਿੱਕਰ ਲੱਗਿਆ। ਹੁਣ ਉਹੀ ਜੇ ਪੁਲਿਸ ਵਾਲੇ ਆਪ ਹੀ ਵਰਦਾ ਤੇ ਕਰੀ ਜਾਂਦੇ ਤੇ ਪਬਲਿਕ ਦਾ ਤਾਂ ਕੁਝ ਵੀ ਨਹੀਂ, ਪਬਲਿਕ ਤੇ ਜ਼ੀਰੋ ਹੈ ਜੀ ਇਹਨਾਂ ਸਾਹਮਣੇ। ਆ ਤੁਹਾਡੇ ਸਾਹਮਣੇ ਦੇਖੋ ਕਿ ਸਟਿੱਕਰ ਲਾ ਸਕਦਾ ਪੁਲਿਸ ਦਾ ਬਕਾਇਦਾ ਸਟਿੱਕਰ ਲੱਗਾ ਹੋਇਆ। ਜਿਹੜੀ ਨੰਬਰ ਪਲੇਟ ਹੈ ਉਹ ਜਿਹੜੀ ਦੂਜੀ ਨੰਬਰ ਪਲੇਟ ਹੈ, ਲੋਕਲ ਨੰਬਰ ਪਲੇਟ ਹੈ। ਇਹ ਤਾਂ ਕੁਝ ਵੀ ਹੋ ਸਕਦਾ। ਅੱਜ ਮੈਂ ਮੈਂ ਕੱਲ ਤੁਸੀਂ, ਉਹ ਪਬਲਿਕ ਦਾ ਨੁਕਸਾਨ ਹੈ ਜੀ। ਵੱਡੇ ਵੱਡੇ ਬੰਦਿਆਂ ਨੇ ਕੋਈ ਨਹੀਂ ਅਫਸਰ ਤੱਕ ਪਹੁੰਚ ਹੈਗੀ ਹੈ, ਕਰ ਕਰਾ ਕੇ ਬਾਹਰੋਂ ਬਸ ਸਮਝੌਤਾ ਕਰ ਲੈਂਦੇ ਜੀ, ਨੁਕਸਾਨ ਪਬਲਿਕ ਦਾ।
ਦੋਸਤੋ, ਸੁਣ ਰਹੇ ਹੋ ਤੁਸੀਂ ਅਸੀਂ ਕਿੱਥੇ ਖੜੇ ਹਾਂ? ਦੂਜੀ ਗੱਡੀ ਤੁਹਾਡੀ ਹੈ? ਤੁ- ਤੁਸੀਂ ਕਿੱਧਰ ਦੀ ਆ ਰਹੇ ਸੀ?
ਮੈਂ ਇਧਰੋਂ ਅਗਰ ਨਗਰੋਂ।
ਅਗਰ ਨਗਰ। ਕੀ ਸ਼ੁਭ ਨਾਮ ਤੁਹਾਡਾ?
ਪਰਜੀਤ ਸਿੰਘ।
ਕੀ ਕੰਮ ਕਰਦੇ ਹੋ ਤੁਸੀਂ?
ਮੇਰਾ ਗੇਟ ਦਾ ਕੰਮ।
ਗੇਟ ਗਿਲ ਤੇ ਤੁਹਾਡੀ ਆਪਣੀ ਹੈ ਗੱਡੀ?
ਹਾਂਜੀ।
ਇਹ ਇਹ ਗੱਡੀ ਤੁਹਾਡੀ ਗੱਡੀ 'ਚ ਵੱਜੀ?
ਹਾਂਜੀ।
ਤੁਹਾਡਾ ਕੋਈ ਜਾਨੀ ਨੁਕਸਾਨ?
ਨਹੀਂ, ਬਚਾਅ ਹੋ ਗਿਆ ਜੀ।
ਪਰ ਗੱਡੀ ਦਾ ਨੁਕਸਾਨ ਹੋ ਗਿਆ।
ਗੱਡੀ ਦਾ ਨੁਕਸਾਨ ਹੀ ਗਿਆ, ਬਾਕੀ ਨ- ਆਪ- ਆਪਦਾ ਬਚਾਅ।
ਤੁਸੀਂ ਕੀ ਕਹੋਗੇ ਵੀ ਇਹਦੇ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਜੋ ਕਾਰਵਾਈ ਬਣਦੀ ਹੈ, ਜੋ ਹੋਣੀ ਚਾਹੀਦੀ ਹੈ, ਜੋ ਐਕਸ਼ਨ ਚਾਹ ਬਣਦੇ ਹੈ।
ਤੁਹਾਨੂੰ ਲੱਗਦਾ ਵੀ ਇਹ ਕਾਰਵਾਈ ਹੋਊਗੀ?
ਦੇਖੋ, ਹੁਣ ਉਹ ਕਹਿ ਰਹੇ ਨੇ ਪੁਲਿਸ ਵਾਲੇ ਦਾ ਮੁੰਡਾ ਵਾ ਜੀ, ਹੁਣ ਕੀ ਬਣੂਗਾ ਇਹ ਪਤਾ ਨਹੀਂ।
ਹਾਂ। ਨਹੀਂ, ਤੁਹਾਨੂੰ ਕੀ ਲੱਗਦਾ? ਕਾਨੂੰਨ ਤਾਂ ਸਾਰਿਆਂ ਲਈ ਬਰਾਬਰ ਹੈ।
ਹੁਣ ਬ- ਬੰਦੇ ਪੁਲਿਸ ਵਾਲੇ ਪਹੁੰਚੇ ਨੇ ਸਾਰੇ।
ਹਾਂ।
ਹੁਣ ਬੰਦੇ ਲੈ ਕੇ ਵੀ ਗਏ ਨੇ ਉਹਨਾਂ ਨੂੰ, ਬੱਚਿਆਂ ਨੂੰ ਉਧਰ ਲੈ ਗਏ ਨੇ ਉਧਰ ਆਪਦੇ ਚੌਂਕੀ।
ਹਾਂ। ਅੱਛਾ, ਨਹੀਂ ਤੁਹਾਨੂੰ ਕੀ ਲੱਗਦਾ ਕਾਨੂੰਨ ਇਹਨਾਂ ਦੇ ਖਿਲਾਫ ਕਾਰਵਾਈ ਕਰੂਗਾ ਕਿ ਸਮਝੌਤਾ ਹੋ ਜਾਊਗਾ ਤੁਹਾਡੇ ਨਾਲ? ਤੁਹਾਡੀ ਆਪਣੀ ਆਤਮਾ ਕੀ ਕਹਿੰਦੀ ਆ ਵੀ ਤੁਸੀਂ ਕੰਪਰੋਮਾਈਜ਼ ਕਰੋਗੇ ਜਾਂ ਕਾਰਵਾਈ ਕਰਾਓਗੇ?
ਕਾਰਵਾਈ ਕਰਨ ਬਣਦੀ ਹੈ ਜੀ।
ਨਹੀਂ, ਅਰੇ ਯਾਰ, ਬਣਦੇ ਬਣਦੀ ਨੂੰ ਛੱਡੋ, ਬਣਦਾ ਬਹੁਤ ਕੁਝ ਹੁੰਦਾ।
ਕਾਰਵਾਈ ਕਰਵਾਵਾਂਗੇ ਜੀ, ਕਾਰਵਾਈ ਕਰਵਾਵਾਂਗੇ।
ਤੁਹਾਡੀ ਆਪਣੀ ਆਤਮਾ ਕੀ, ਤੁਸੀਂ ਤੁਸੀਂ ਅੰਡਰ ਪ੍ਰੈਸ਼ਰ ਆ ਜਾਣਾ, ਤੁਸੀਂ ਅੰਡਰ ਪ੍ਰੈਸ਼ਰ ਆ ਜਾਣਾ।
ਅਸੀਂ ਕਾਰਵਾਈ ਕਾਰਵਾਈ ਚਾਹੁੰਦੇ ਹਾਂ ਜੀ, ਕਾਰਵਾਈ।
ਤੁਹਾਨੂੰ ਦੋ ਐਮਐਲਏ ਨੇ ਫੋਨ ਕਰਤੇ, ਚਾਰ ਸਰਪੰਚਾਂ ਨੇ ਫੋਨ ਕਰਤੇ, ਪੰਜ ਪ੍ਰਧਾਨਾਂ ਨੇ ਫੋਨ ਕਰਤੇ, ਤੁਸੀਂ ਅਰੀਆ ਤੁਹਾਨੂੰ ਮੇਨਟੇਨੈਂਸ ਦੇਤੀ ਤਾਂ ਤੁਸੀਂ ਤਾਂ ਮੈਨੂੰ ਲੱਗਦਾ ਵੀ ਕਹੋਗੇ ਭਾਈ ਠੀਕ ਆ, ਅਸੀਂ ਕੋਰਟ 'ਚ ਨਹੀਂ ਜਾਣਾ, ਅਸੀਂ ਤਾਂ ਜੀ ਛੋੜੋ ਨਿਬੇੜੋ ਜੀ।
ਜੀ। ਨਹੀਂ, ਇਹਦੇ ਵਿੱਚ ਤਾਂ ਹੁਣ ਦੇਖੋ ਜੀ,
ਬੱਚੇ ਉਹ ਵੀ ਬਚ ਗਏ ਨੇ, ਆਪਾਂ ਤਾਂ ਇਹ ਕਹਾਂਗੇ ਬਚਾਅ ਹੋ ਗਿਆ, ਪਰ ਉਹ ਓਵਰ ਸਪੀਡ ਸੀਗੇ। ਕਾਰਵਾਈ ਬਣੀ ਹੋਣੀ ਜਿਹੜੀ ਬਣਦੀ ਹੈ, ਕਾਰਵਾਈ ਬਣਦੀ ਹੈ, ਕਾਰਵਾਈ ਕਰਵਾਵਾਂਗੇ।
ਮਤਲਬ- ਪਿਛਲੇ ਦਿਨੀ ਸੱਤ ਨੰਬਰ ਸੱਤ ਨੰਬਰ ਥਾਣੇ ਦੇ ਵਿੱਚ, ਸੱਤ ਨੰਬਰ ਥਾਣੇ ਦੇ ਵਿੱਚ ਦੋ ਮੁੰਡੇ ਥਾਰ ਦੇ ਵਿੱਚ ਸਟੰਟ ਕਰਦੇ ਸੀ।
ਜੀ। ਇਹ ਵੀ ਵੀਡੀਓ ਬਣਾਉਂਦੇ ਪਏ ਸੀਗੇ ਜੀ, ਓਵਰ ਸਪੀਡ ਚੱਲ ਰਹੇ ਸੀਗੇ।
ਅੱਛਾ।
ਰੇਸਾਂ ਲਾ ਰਹੇ ਸੀ ਆਪ।
ਅੱਛਾ।
ਹਾਂਜੀ, ਰੇਸਾਂ ਲੱਗ ਰਹੀਆਂ ਸੀ, ਇੱਕ ਗੱਡੀ ਅੱਗੇ ਲੰਘ ਚੁੱਕੀ ਹੈ।
ਅੱਛਾ, ਇੱਕ ਗੱਡੀ ਅੱਗੇ ਲੰਘ ਚੁੱਕੀ ਆ।
ਹਾਂਜੀ, ਉਹ ਮੁੰਡੇ ਅੱਗੇ ਸ਼ਾਇਦ ਗੱਡੀ ਲਾ ਕੇ ਫਿਰ ਦੁਬਾਰਾ ਆਏ ਨੇ, ਗੱਡੀ ਮੁੰਡੇ ਦੂਜੇ ਲੈ ਕੇ। ਦੋ ਗੱਡੀਆਂ ਸੀਗੀਆਂ ਇਹਨਾਂ ਦੀਆਂ।
ਅੱਛਾ। ਦੋਸਤੋ, ਦੇਖ ਲਓ ਹਾਲਾਤ, ਪੈਸਾ ਪ੍ਰਧਾਨ ਹੋ ਗਿਆ। ਪਾਵਰਾਂ ਵਾਲੇ ਲੋਕ ਪੈਸਾ ਦੇ ਕੇ ਸਮਝੌਤੇ ਕਰ ਲੈਂਦੇ ਆ ਔਰ ਕੋਈ ਵੀ ਬੰਦਾ ਕਚਹਿਰੀਆਂ ਦੀ ਪ੍ਰੋਸੀਡਿੰਗ ਤੋਂ ਡਰਦਾ। ਉਹ ਕਹਿੰਦਾ ਵੀ ਕੇਸ ਲੰਬਾ ਚੱਲੂਗਾ, ਉੱਥੇ ਗਵਾਹੀਆਂ ਦੇਣੀਆਂ ਪੈਣਗੀਆਂ, ਉੱਥੇ ਆਹ ਕਰਨਾ ਪਊਗਾ, ਉੱਥੇ ਉਹ ਕਰਨਾ ਪਊਗਾ। ਇਮੋਸ਼ਨਲੀ ਬਲੈਕਮੇਲ ਕਰਕੇ ਪੁਲਿਸ ਲੋਕਾਂ ਨੂੰ ਡਰਾ ਧਮਕਾ ਕੇ ਫੈਸਲੇ ਕਰਾ ਦਿੰਦੀ ਆ। ਇਹਦੇ ਵਿੱਚ ਵੀ ਹਾਲਾਤ ਲੱਗਦੇ ਆ, ਮੈਂ ਦਾਵਾ ਨਹੀਂ ਕਰ ਸਕਦਾ, ਹਾਲਾਤ ਲੱਗਦੇ ਆ ਵੀ ਇਦਾਂ ਹੋਊਗਾ, ਕਿਉਂਕਿ ਮੁਲਾਜ਼ਮ ਦਾ ਬੇਟਾ ਦੱਸਿਆ ਜਾ ਰਿਹਾ ਔਰ ਮੁਲਾਜ਼ਮਾਂ ਨੇ ਆਪਣੇ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਆ। ਤਫਤੀਸ਼ੀ ਅਫਸਰ ਦੀਆਂ ਲੱਤਾਂ ਵਜਨ ਨਹੀਂ ਚੱਕਦੀਆਂ ਔਰ ਉਹ ਕਹੂਗਾ, ਚਲੋ ਕੋਈ ਨਹੀਂ ਜੀ, ਤੁਸੀਂ ਆਪਣਾ ਰਿਪੇਅਰ ਕਰਾ ਲਓ ਜੀ, ਤੁਹਾਡੀ ਗੱਡੀ ਜਿਹੜੀ ਮਰਜ਼ੀ ਵਰਕਸ਼ਾਪ 'ਚ ਲਾ ਦਿਓ, ਮੈਂ ਰਿਪੇਅਰ ਕਰਾ ਦਿੰਦਾ ਆ, ਪੰਜਾਹ ਹਜ਼ਾਰ ਲੱਗੇ, ਲੱਖ ਲੱਗੇ, ਮੈਂ ਲਾ ਦੂੰਗਾ। ਲੇਕਿਨ ਗੱਲਾਂ ਨਾਲ ਗੱਲ ਕਿਵੇਂ ਬਣੂਗੀ? ਮੈਂ ਸਰਕਾਰ ਨੂੰ ਪੁੱਛਦਾ ਨੂੰ ਪੁੱਛਦਾ ਵੀ ਗੱਲਾਂ ਨਾਲ ਗੱਲ ਕਿਵੇਂ ਬਣੂਗੀ? ਕਾਨੂੰਨ ਬਣਾ ਰਹੇ ਹੋ ਤੁਸੀਂ, ਪੱਚੀ ਹਜ਼ਾਰ ਜੁਰਮਾਨਾ, ਤਿੰਨ ਸਾਲ ਦੀ ਸਜ਼ਾ, ਉਹਦੇ ਇਦਾਂ ਹੋਊਗਾ, ਉਦਾਂ ਹੋਊਗਾ, ਪਰ ਇਹ ਕਦੋਂ ਹੋਊਗਾ, ਕਿਹਦੇ ਤੇ ਹੋਊਗਾ? ਜਦੋਂ ਤੱਕ ਨਹੀਂ ਕੀਤਾ ਜਾਂਦਾ, ਉਦੋਂ ਤੱਕ ਲੋਕਾਂ ਨੂੰ ਇਹਦਾ ਸਬਕ ਨਹੀਂ ਮਿਲਣਾ। ਦੋਸਤੋ, ਇਹ ਮੁਲਾਜ਼ਮ ਦਾ ਬੱਚਾ ਆ, ਪਰ ਮੰਨ ਲਓ ਕਿ ਦੂਜਾ ਮੁਲਾਜ਼ਮ ਦਾ ਬੱਚਾ ਨਹੀਂ ਹੋਊਗਾ, ਐਕਸੀਡੈਂਟ ਹੋਊਗਾ, ਉਹਦੇ ਤੇ ਮੁਲਾਜ਼ਮ ਕਾਰਵਾਈ ਕਰਕੇ ਆਪਣੀ ਪਿੱਠ ਥਪਥਪਾ ਲੈਣਗੇ, ਤਫਤੀਸ਼ੀ ਅਫਸਰ ਆਪਣੀ ਪਿੱਠ ਥਪਥਪਾ ਲੈਣਗੇ ਕਿ ਜੀ ਅਸੀਂ ਕਾਰਵਾਈ ਕਰਤੀ ਜੀ, ਮੁੰਡਾ ਓਵਰ ਸਪੀਡ ਜਾ ਰਿਹਾ ਸੀ, ਚਾਹੇ ਓਵਰ ਸਪੀਡ ਨਾ ਵੀ ਹੋਵੇ। ਦੋਸਤੋ, ਮੇਰਾ ਸਵਾਲ ਮੈਨੂੰ ਜ਼ਰੂਰ ਦੱਸਿਓ ਕਿ ਇਹ ਪੁਲਿਸ ਮੁਲਾਜ਼ਮ ਦੇ ਬੇਟੇ ਦੀ ਗੱਡੀ ਆ ਜਿੱਦਾਂ ਦੱਸਿਆ ਜਾ ਰਿਹਾ ਜਾਂ ਸਟicker ਲੱਗਿਆ ਹੋਇਆ?
ਡੇਢ ਸੌ ਸਪੀਡ ਸੀ।
ਹਾਂਜੀ, ਕਿੰਨੀ ਜੀ?
ਡੇਢ ਸੌ ਸਪੀਡ ਸੀ ਘੱਟ ਤੋਂ ਘੱਟ। ਘੱਟ ਤੋਂ ਡੇਢ ਸੌ ਸਪੀਡ ਸੀ, ਪੁੱਛੋ ਮੁੰਡੇ ਨੂੰ।
ਆਹ ਦੇਖੋ, ਹਰ ਬੰਦਾ
ਰੋਲਾ ਰੋਲਾ ਪਾਉਂਦੇ ਪਏ ਆ ਵੀਡੀਓ ਬਣਾ ਰਹੇ ਸੀ ਔਰ ਵੀਡੀਓ ਬਣਾਉਂਦੇ ਪਏ ਨੇ ਕਿ ਤੜੀ ਨਾਟਾ ਦੇ ਹੋਰ ਵੀ ਸੀ, ਇਹ ਦੋਨੋਂ ਵੀਡੀਓ ਨਾਲ ਰੇਸਾਂ ਲਾਉਂਦੇ ਪਏ ਸੀ ਇਹ।
ਦੋਸਤੋ, ਤੁਸੀਂ ਦੇਖ ਸਕਦੇ ਹੋ ਹਰ ਬੰਦਾ ਖੜ ਖੜ ਕੇ ਗੱਲ ਦੱਸ ਰਿਹਾ, ਪਰ ਲੇਕਿਨ ਤਫਤੀਸ਼ੀ ਅਫਸਰ, ਪੁਲਿਸ ਮਹਿਕਮਾ ਇਹਨਾਂ ਨੂੰ ਕੀ ਪੁਨਿਸ਼ ਕਰਦਾ, ਇਹ ਮੌਕੇ ਦੀ ਆਉਣ ਵਾਲਾ ਸਮੇਂ ਦੇ ਵਿੱਚ ਉਹ ਗੱਲਾਂ ਨੇ। ਇਹ ਸਵਾਲ ਆਉਣ ਵਾਲੇ ਗਰਭ 'ਚ ਨੇ, ਜਵਾਬ ਦਾ ਮੈਨੂੰ ਇੰਤਜ਼ਾਰ ਰਹੇਗਾ।
ਸਤਾਰਾਂ ਸਤਾਰਾਂ ਸਾਲਾਂ ਦੇ ਸਤਾਰਾਂ ਸਤਾਰਾਂ ਸਾਲ ਦੇ ਬੱਚੇ ਗੱਡੀਆਂ ਚਲਾ ਰਹੇ ਨੇ ਸਪੀਡ ਤੇ।
ਹੂੰ
ਹਾਂਜੀ, ਤੇ ਇਹਦਾ ਸਪੀਡ ਤੁਹਾਨੂੰ ਤੇ ਭਾਈ ਸਾਨੂੰ ਪਤਾ, ਭਾਈ ਸਾਨੂੰ ਪਤਾ ਹੈ ਕਿ ਫੁੱਲ ਸਪੀਡ ਤੇ ਆ ਰਹੇ ਨੇ ਬੰਦੇ, ਰੌਲਾ ਪਾਉਂਦੇ ਪਏ ਨੇ, ਹੌਲੀ ਚਲਾ ਲਓ, ਹੌਲੀ ਚਲਾ ਲਓ। ਬਸ ਆਪਸ ਵਿੱਚ ਇਹਨਾਂ ਦੇ ਵੀਡੀਓ ਬਣਦੀਆਂ ਪਈਆਂ ਨੇ, ਆਪਸ ਰੇਸਾਂ ਲਾ ਰਹੇ ਨੇ ਪੂਰੀਆਂ। ਫਿਰ ਉਹ ਮੈਂ ਪਾਉਂਦੇ ਨੇ ਸੀ ਪੁਲਿਸ ਵਾਲੇ ਦੇ ਬੰਦੇ ਆ ਜੀ ਸਾਡਾ ਸੀ ਸਾਡਾ ਮੇਰਾ ਡੈਡੀ ਪੁਲਿਸ 'ਚ ਹੈਗਾ ਜੀ। ਮੇਰਾ ਡੈਡੀ ਮੇਰਾ ਡੈਡੀ ਪੁਲਿਸ 'ਚ ਹੈਗਾ, ਪੁਲਿਸ ਲਾਈਨ ਤੋਂ ਆਇਆ ਸੀ, ਬੜੀ ਚੀਜ਼ ਹੈ।
ਤੁਹਾਨੂੰ ਕੀ ਚਾਹੀਦਾ? ਤੁਸੀਂ ਕੀ ਕਹਿੰਦੇ ਹੋ ਵੀ ਇਹ
ਇਨਸਾਫ ਚਾਹੀਦਾ ਨਾ, ਚਾਹੇ ਚਾਹੇ ਪੁਲਿਸ ਵਾਲਾ ਮੁੰਡਾ ਬੱਚਾ ਹੋਵੇ, ਜਿਹਦਾ ਮਰਜ਼ੀ ਹੋਵੇ, ਉਹਨਾਂ ਦੀ ਮਤਲਬ ਹੈ।
ਚਾਹੇ ਭਗਵੰਤ ਮਾਨ ਦਾ ਹੋਵੇ ਜੀ, ਇਨਸਾਫ ਚਾਹੀਦਾ।
ਚਾਹੇ ਕਮਿਸ਼ਨਰ ਦਾ ਬੱਚਾ ਹੋਵੇ, ਚਾਹੇ ਬੱਚਾ ਸੀਐਮ ਦਾ ਹੋਵੇ, ਭੈਣ ਦਾ ਇਨਸਾਫ ਤਾਂ ਹੋਵੇ।
ਚਾਹੇ ਜਿਹਦਾ ਮਰਜ਼ੀ ਹੋਵੇ।
ਇਨਸਾਫ ਤਾਂ ਹੋ ਰਿਹਾ, ਕੋਈ ਇਨਸਾਫ ਨਹੀਂ ਹੋ ਰਿਹਾ। ਉਹਨਾਂ ਹੋਣਾ ਕੀ ਹੈ? ਸ਼ਾਮੀ ਬਹਿ ਕੇ ਨਾ ਸਮਝੌਤਾ ਕਰਦੇ ਨੇ, ਹਾਂਜੀ ਲੈ ਲਓ ਜੀ, ਇਹ ਲੈ ਲਓ ਜੀ, ਉਹ ਲੈ ਉਹ ਸਜ਼ਾ ਕੀ ਮਿਲੀ ਉਹਨੂੰ?
ਪੈਸੇ ਨਾਲ ਇਨਸਾਫ।
ਪੈਸੇ ਨਾਲ ਕੰਮ ਹੋ ਜਾਣਾ ਹੈ। ਤੂੰ ਮੈਂ ਪੈਸੇ ਲੈ ਰੜੀ ਸਹੀ ਪਵਾ ਲੈ, ਆਪਣੀ ਨਵੀਂ ਪਵਾ ਲੈ, ਟਾਇਰ ਨਵੇਂ ਪਵਾ ਲੈ, ਇਹ ਪਵਾ ਲੈ, ਬਸ ਹੋਈ, ਕੁਛ ਨਹੀਂ ਹੋਣਾ। ਉਹਨਾਂ ਫਿਰ ਸਵੇਰੇ ਪੈ ਚਾਰ ਦਿਨ ਬਾਅਦ ਫਿਰ ਉਹੀ ਹਾਲ ਹੋ ਜਾਣਾ ਇਹਨਾਂ ਦਾ। ਉਹਨਾਂ ਸ਼ੈ ਮਿਲ ਜਾਣੀ ਹੈ ਮਾਂ ਪਿਓ ਦੀ।
ਮੈਂ ਕਹਿੰਦਾ ਜੀ, ਇਹ ਗੱਡੀ ਮਤਲਬ ਪੁਲਿਸ ਵਾਲੇ ਦੀ ਨਾ ਹੁੰਦੀ, ਕਿਸੇ ਹੋਰ ਦੀ ਹੁੰਦੀ, ਫਿਰ ਤਾਂ ਪੁਲਿਸ ਵਾਲੇ ਨੇ ਆ ਕੇ ਕਾਰਵਾਈ ਕਰਨੀ ਸੀ ਆਪਣੇ ਸਟਾਰ ਵਧਾਉਣ ਨੂੰ।
ਹੂੰ ਹੂੰ
ਉਹ
ਹਾਂਜੀ,
ਹਾਂ,
ਜਿਹੜੀ ਕਾਰਵਾਈ ਕੀਤੀ ਹੈ, ਉਹ ਬੰਦੇ ਤੋਂ ਪੈਸੇ ਕੱਢਣੇ।
ਹੋਰ ਪੁਲਿਸ ਵਾਲੇ ਕਿੱਥੇ ਨੇ?
ਅੱਜ ਗੱਡੀ ਪੁਲਿਸ ਵਾਲੇ ਦੀ, ਹੁਣ ਸਾਰੇ ਕੋਈ ਆ ਰਿਹਾ, ਸਭ ਪਿੱਛੇ ਹਟੇ ਹੋਏ ਆ। ਇਹੀ ਨਾਰਮਲ ਗੱਡੀ ਕਿਸੇ ਦੀ ਹੁੰਦੀ ਤੇ ਇੱਥੇ ਦਸ ਪੁਲਿਸ ਵਾਲੇ ਖੜੇ ਹੋਣੇ ਸੀ ਇੱਥੇ ਕਾਰਵਾਈ ਕਰਨ ਨੂੰ ਵੀ ਅਸੀਂ ਲਓ ਜੀ ਆਹ ਕਰੀ, ਉਹ ਕਰੀ, ਇਹ ਕਰੀ। ਹੁਣ ਕਿੱਥੇ ਪੁਲਿਸ ਵਾਲਾ ਕੋਈ ਦਿਖਦਾ ਪਿਆ ਕੋਈ?
ਮਤਲਬ ਆਪਣੇ ਮਹਿਕਮੇ ਦੇ ਬੰਦਿਆਂ ਨੂੰ ਪੁਲਿਸ ਕੋਆਪਰੇਟ ਕਰਦੀ ਆ,
ਬਿਲਕੁਲ ਸੌ ਪਰਸੈਂਟ ਕਰਦੇ ਵੀ ਆਪਣੇ ਨੂੰ,
ਕੁਛ ਨਹੀਂ ਕਰਦੀ ਵੀ ਜੀ।
ਆਪਣੇ ਬੰਦੇ ਆਪ-
ਆਪਣੇ ਬੱਚਿਆਂ ਨੂੰ ਬਚਾ ਰਹੀ ਹੈ ਬਸ ਉਹ ਸਿੱਧੀ ਗੱਲ ਹੈ।
ਆ ਬਸ ਬਸ ਆਪਣੇ ਬੱਚੇ ਬਚਾ ਰਹੀ ਹੋ।
ਇਹਦੇ ਆਪਣੇ ਬੱਚੇ ਬਚਾ ਰਹੀ ਹੈ। ਕਿੱਥੇ ਨੇ ਹੁਣ ਉਹ? ਔਰ ਉਹਨਾਂ ਫੜਿਆ ਕਿਉਂ ਨਹੀਂ ਉਹਨਾਂ ਨੂੰ?
ਮੇਰੇ ਮੇਰੇ ਬੇਟੇ ਦਾ ਆਪਰੇਟ ਹੋਇਆ, ਲੱਤ ਸਾਰੀ ਫ੍ਰੈਕਚਰ ਹੋਈ ਵੀ ਹੈ, ਕੁਛ ਵੀ ਨਹੀਂ ਹੈ।
ਕੁਛ ਨਹੀਂ ਹੈ
ਪੈਸੇ ਅਸੀਂ ਲਾ ਰਹੇ ਆ, ਅੱਧੀ ਰੇਸਾਂ ਲੱਗ ਰਹੀਆਂ ਸੀ, ਉਹ ਮਾਰ ਕੇ ਨਿਕਲ ਗਏ। ਬੇਟਾ ਮੇਰਾ ਹਸਪੀਟਲ ਤੇ ਆਈ ਦੇਖੋ,
ਹੂੰ
ਬਸ ਫਿਰ
ਬੇਟਾ ਮੇਰਾ ਹਸਪੀਟਲ 'ਚ ਹੈ, ਦਸਵੀਂ ਐਗਜ਼ਾਮ ਚੱਲਦੇ ਪਏ ਹੈ, ਉਹ ਉਹ ਅੱਧੀ ਰੇਸਾਂ ਲਾ ਲਾ ਕੇ ਨਿਕਲ ਗਏ। ਨੁਕਸਾਨ ਕਿਹਦਾ? ਐਂਡ ਆਫ the ਡੇ ਕਿਹਦਾ ਹੋਇਆ? ਮੇਰਾ ਹੋਇਆ, ਮੇਰੇ ਬੇਟੇ ਦਾ ਹੋਇਆ। ਦੱਸੋ,
ਪੁਲਿਸ ਕਾਰਵਾਈ ਕੁਛ ਵੀ ਨਹੀਂ।
ਕੋਈ ਗੱਲ
ਕੁਛ ਨਹੀਂ ਪੁਲਿਸ ਕਾਰਵਾਈ ਜੀ, ਕੋਈ ਫੋਨ ਤੱਕ ਨਹੀਂ ਆਇਆ ਕੀ ਹੋਇਆ ਕੀ ਨਹੀਂ ਹੋਇਆ।
ਨਾਲ ਚੌਂਕ ਦਾ ਨਾਲ ਪੁਲਿਸ ਹੋਣੀ ਚਾਹੀਦੀ, ਟ੍ਰੈਫਿਕ ਪੁਲਿਸ ਹੋਣੀ ਚਾਹੀਦੀ।
ਦੋਸਤੋ, ਪੰਜ
ਕਿਹੜੀ ਪੁਲਿਸ ਖੜੀ ਦੱਸੋ ਇੱਥੇ? ਕੋਈ ਖੜੀ ਪੁਲਿਸ ਦੱਸੋ, ਦੱਸੋ ਕਿਹੜਾ ਪੁਲਿਸ ਵਾਲਾ ਖੜਾ?
ਕੋਈ ਹੈ ਪੁਲਿਸ ਵਾਲਾ?
ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਬਦਲਾਓ ਬਦਲਾਓ।
ਕਿਹੜਾ ਹੈ?
ਬੜੀ ਲੋਕਾਂ ਨੂੰ ਉਮੀਦ ਸੀ ਵੀ ਕਾਂਗਰਸ ਦੇ ਰਾਜ ਵਿੱਚ ਬੜੇ ਧੱਕੇ ਖਾਦੇ ਆ, ਅਕਾਲੀਆਂ ਨੇ ਵੀ ਨਾਲੇ ਕੁੱਟਿਆ ਨਾਲੇ ਲੁੱਟਿਆ, ਪਰ ਆਮ ਆਦਮੀ ਨੂੰ ਲਿਆਵਾਂਗੇ ਤਾਂ ਸ਼ਾਇਦ ਸਾਡੀ ਜ਼ਿੰਦਗੀ 'ਚ ਕੋਈ ਸੁਧਾਰ ਹੋਊਗਾ। ਪਰ ਹਾਲਾਤ ਕੀ ਨੇ ਤੁਸੀਂ ਦੇਖ ਰਹੇ ਹੋ, ਹਾਲਾਤ ਕੀ ਨੇ ਤੁਸੀਂ ਬਾਖੂਬੀ ਦੇਖ ਰਹੇ ਹੋ, ਔਰ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਖੇਡਦੀਆਂ ਨੇ। ਇਹ ਚੱਲਦੇ ਫਿਰਦੇ ਬੰਬ ਨੇ, ਔਰ ਜਿਹੜੇ ਬੰਦੇ ਇਹਨਾਂ ਨੂੰ ਚਲਾਉਂਦੇ ਆ ਉਹ ਰਾਖਸ਼ ਲੋਕ ਨੇ। ਉਹ ਯਮਰਾਜ ਘੁੰਮ ਰਿਹਾ ਲੁਧਿਆਣੇ ਦੀਆਂ ਸੜਕਾਂ ਤੇ।
ਆ ਯਮ ਇਸ ਗੱਡੀ ਨੂੰ ਚਲਾਉਣ ਵਾਲਾ ਯਮਰਾਜ, ਜਿਹੜਾ ਕਿ ਅੱਜ ਕਿਸੇ ਦੀ ਮੌਤ ਤਾਂ ਨਹੀਂ ਹੋਈ, ਪਰ ਆ ਭਾਈ ਸਾਹਿਬ ਨੇ ਦੱਸਿਆ ਕਿ ਇਹਨਾਂ ਦੇ ਮੁੰਡੇ ਦੀਆਂ ਲੱਤਾਂ ਟੁੱਟੀਆਂ ਨੇ। ਉਹ ਵੀ ਕੋਈ ਯਮਰਾਜ ਸੀ, ਸੜਕ ਦੇ ਉੱਤੇ ਸ਼ਰਾਬ ਪੀ ਕੇ ਗੱਡੀ ਚਲਾ ਰਿਹਾ ਸੀ, ਰੇਸ ਲਗਾ ਰਿਹਾ ਸੀ। ਦੋਸਤੋ, ਮੇਰਾ ਨੰਬਰ ਅਠਾਨਵੇਂ ਸੱਤ ਸੌ ਤੇਈ ਜ਼ੀਰੋ ਛੱਤੀ ਜ਼ੀਰੋ ਚਾਰ। ਮੈਨੂੰ ਤੁਸੀਂ ਦੱਸਣਾ ਕਿ ਜੋ ਕੁਝ ਮੈਂ ਕਿਹਾ ਉਹ ਠੀਕ ਹੈ, ਇਹਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਆ, ਪੁਲਿਸ ਮੁਲਾਜ਼ਮ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਆ, ਉਹਦੇ ਬੱਚਿਆਂ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਆ। ਏਅਰ ਬੈਗ ਫਟੇ ਹੋਏ ਆ ਦੇਖੋ। ਦੋ ਨੰਬਰ ਦੇ ਪੈਸੇ ਨਾਲ ਲੈ ਕੇ ਗੱਡੀਆਂ ਪੁਲਿਸ ਅਫਸਰ ਆਪਣੇ ਬੱਚਿਆਂ ਨੂੰ ਦਿੰਦੇ ਆ ਔਰ ਉਹ ਲੋਕ, ਉਹ ਬੱਚੇ ਇੱਕ ਹੈਵਾਨ ਬਣ ਕੇ ਗੱਡੀਆਂ ਚਲਾ ਰਹੇ ਆ। ਔਰ ਆਹ ਉਹਦਾ ਸਬੂਤ ਹੈ, ਜਿਉਂਦਾ ਜਾਗਦਾ ਸਬੂਤ ਹੈ। ਦੋਸਤੋ, ਮੇਰਾ ਨੰਬਰ ਅਠਾਨਵੇਂ ਸੱਤ ਸੌ ਤੇਈ ਜ਼ੀਰੋ ਛੱਤੀ ਜ਼ੀਰੋ ਚਾਰ ਤੇ ਮੈਨੂੰ ਦੱਸਿਓ ਕਿ ਇਹਦੇ ਵਿੱਚ ਇਹਨਾਂ ਨੂੰ ਕੀ ਸਜ਼ਾ ਹੋਣੀ ਚਾਹੀਦੀ ਹੈ, ਇਹਨਾਂ ਦਾ ਸਮਝੌਤਾ ਹੋਣਾ ਚਾਹੀਦਾ ਜਾਂ ਨਹੀਂ, ਔਰ ਇਹਨਾਂ ਬੱਚਿਆਂ ਦੇ ਖਿਲਾਫ, ਇਹਨਾਂ ਗੱਡੀ ਵਾਲੇ ਮਾਲਕਾਂ ਦੇ ਖਿਲਾਫ ਕੀ ਕਾਨੂੰਨ ਮੁਤਾਬਿਕ ਕਾਰਵਾਈ ਹੋਏਗੀ। ਮੈਨੂੰ ਇੰਤਜ਼ਾਰ ਰਹੇਗਾ ਤੁਹਾਡੇ ਕਮੈਂਟਸ ਦਾ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.